ਆਮ ਆਦਮੀ ਪਾਰਟੀ ਵੱਲੋਂ ਸੂਬਾ ਪੱਧਰ ਦੇ ਅੱਜ ਅਹੁਦੇਦਾਰਾਂ ਦੀ ਨਿਯੁਕਤੀ ਕੀਤੀ ਗਈ ਆ, ਉਹਨਾਂ ਨੂੰ ਨਿਯੁਕਤੀ ਪੱਤਰ ਦਿੱਤੇ ਗਏ ਨੇ। ਅੰਮ੍ਰਿਤਸਰ ਦੇ ਵਿੱਚ ਇੱਕ ਪ੍ਰੋਗਰਾਮ ਕਰਾਇਆ ਗਿਆ ਸੀਗਾ, ਜਿੱਥੇ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਉਹਨਾਂ ਨੂੰ ਨਿਯੁਕਤੀ ਪੱਤਰ ਦਿੱਤੇ ਗਏ ਨੇ। ਸਾਡੇ ਨਾਲ ਕੁਲਦੀਪ ਸਿੰਘ ਧਾਲੀਵਾਲ। ਧਾਲੀਵਾਲ ਸਾਹਿਬ, ਅੱਜ ਬੜੇ ਚਿਰਾਂ ਬਾਅਦ ਇਹ ਤੁਸੀਂ ਨਿਯੁਕਤੀ ਪੱਤਰ ਦਿੱਤੇ ਨੇ, ਆਮ ਆਦਮੀ ਪਾਰਟੀ ਨੇ ਆਪਣੇ ਅਹੁਦੇਦਾਰ ਨਿਯੁਕਤ ਕੀਤੇ ਨੇ।
ਅੱਜ ਪਾਰਟੀ ਨੇ ਪਿਛਲੇ ਕੁਝ ਦਿਨਾਂ ਤੋਂ ਨਿਯੁਕਤੀਆਂ ਕੀਤੀਆਂ ਸੀ। ਉਹਨਾਂ ਸਾਰੇ ਸਾਥੀਆਂ ਨੂੰ ਸੱਦ ਕੇ ਮਹਿਲਾ ਵਿੰਗ, ਕਿਸਾਨ wing, youth wing, SC wing, party ਦੇ ਜਿੰਨੇ ਅਹੁਦੇ ਸਭ ਦਾ ਦਫ਼ਤਰ ਸੱਦ ਕੇ ਅੱਜ ਮਾਨ ਸਨਮਾਨ ਕੀਤਾ ਔਰ ਦੁਪਹਿਰ ਦਾ ਖਾਣਾ ਸਾਰਿਆਂ ਨੂੰ ਖਵਾਇਆ ਔਰ ਸਭ ਨੂੰ ਕਿਹਾ ਕਿ ਤਕੜੇ ਹੋ ਕੇ ਲੱਗ ਜਾਓ, ਹੁਣ ਆਪਾਂ ਚੋਣ ਜਿੱਤਣੀ ਹੈ।
ਮੈਂ ਇੱਕ ਚੀਜ਼ ਦੇਖੀ, ਤੁਸੀਂ ਸਟੇਜ ਤੇ ਕਹਿ ਰਹੇ ਸੀਗੇ ਅਸੀਂ ਜਿੱਤ ਕੇ ਸਾਰਾ ਕੇਜਰੀਵਾਲ ਨੂੰ ਬਾਹਰ ਨਿਕਲਵਾਉਣਾ ਹੈ। ਕਿਆ ਉਹ ਤੁਹਾਨੂੰ ਇਹ ਲੱਗਦਾ ਹੈ ਕਿ ਤੁਸੀਂ ਉਹਨਾਂ ਨੂੰ ਨਿਕਲਵਾ ਪਾਓਗੇ ਕਿ ਵੀ ਉਹਨਾਂ ਦੇ ਤੁਸੀਂ ਐਜ਼ ਏ ਜੇ ਐਮਪੀ ਬਣ ਜਾਂਦੇ ਹੋ ਤੇ?
ਜਦੋਂ ਲੋਕ ਸਭਾ 'ਚ ਸਾਡੀ ਸ਼ਕਤੀ ਹੋ ਗਈ, ਲੋਕ ਸਭਾ ਹੀ ਸਭ ਤੋਂ ਉੱਪਰਲਾ ਸਦਨ ਹੈ, ਲੋਕ ਸਭਾ 'ਚ ਜਿਹੜੀ ਆਵਾਜ਼ ਜਾਂਦੀ ਹੈ ਉਹ ਹਰ ਥਾਂ ਤੇ ਪਹੁੰਚਦੀ ਆ। ਔਰ ਅਸੀਂ ਜਦੋਂ ਜਿੱਤ ਕੇ ਗਏ ਤੇ ਅਸੀਂ ਸਰ ਕੇਜਰੀਵਾਲ ਦੀ ਰਿਹਾਈ ਲਈ ਹਰ ਕੋਸ਼ਿਸ਼ ਕਰਾਂਗੇ ਔਰ ਲੋਕ ਸਭਾ ਦੇ ਵਿੱਚ ਪੂਰਾ ਪ੍ਰੋਟੈਸਟ ਕਰਾਂਗੇ।
ਅੰਮ੍ਰਿਤਸਰ ਦੇ ਵਿੱਚ ਲੋਕ ਸਭਾ ਇਲੈਕਸ਼ਨ ਮੌਕਾ ਬੜਾ ਭਖਿਆ ਹੋਇਆ ਹੈ। ਤੁਸੀਂ ਕਹਿ ਰਹੇ ਹੋ ਕਿ ਇੱਕ ਕੈਂਡੀਡੇਟ ਹੈ ਜਿਹੜਾ ਜਹਾਜ਼ ਦੇ ਉੱਤੇ ਸਫ਼ਰ ਕਰਦਾ ਪਿਆ ਹੈ, ਉਹ ਜਿਹੜਾ ਕਿ ਇੱਥੇ ਪ੍ਰਚਾਰ ਵੀ ਜਹਾਜ਼ ਦੇ ਉੱਤੇ ਆਉਂਦਾ ਹੈ ਤੇ ਕਰਦਾ ਹੈ। ਕਿਆ ਤੁਹਾਨੂੰ ਲੱਗਦਾ ਹੈ ਕਿ ਇਹਦੇ ਨਾਲ ਲੋਕੀ ਉਹਨੂੰ ਪਸੰਦ ਕਰਨਗੇ, ਖਾਸ ਕਰਕੇ ਅੰਮ੍ਰਿਤਸਰ ਵਾਸੀ?
ਮੈਨੂੰ ਦੱਸਿਆ ਕਿ ਮੈਨੂੰ ਤਾਂ ਕੱਲ੍ਹ ਪਰਸੋਂ ਸੁਣ ਕੇ ਹੈਰਾਨੀ ਹੋ ਗਈ ਕਿ ਉਹ ਦਿੱਲੀੋਂ ਆਉਂਦੇ, ਦਿੱਲੀ ਚਲੇ ਜਾਂਦੇ ਆ। ਚਲੋ ਉਹਨਾਂ ਦੀ ਮਰਜ਼ੀ ਆ ਜੀ। ਅਸੀਂ ਤੇ ਪੈਦਲ ਸਵਾਰ, ਸਾਈਕਲ ਸਵਾਰ, ਪੈਦਲ ਸਵਾਰ, ਲੋਕਾਂ 'ਚ ਰਹਿਣ ਵਾਲਿਆ। ਦੇਖੋ ਕਿੰਨੀ ਦੁਨੀਆ, ਕਿੰਨੇ ਵਰਕਰ ਹੈ। ਇਸ ਕਰਕੇ ਜਹਾਜ਼ਾਂ ਵਾਲੇ ਇੱਥੇ ਕੁਛ ਨਹੀਂ ਕਰ ਸਕਦੇ।
ਕੁਲਦੀਪ ਸਿੰਘ ਧਾਲੀਵਾਲ ਅੰਮ੍ਰਿਤਸਰ ਤੋਂ ਲੋਕ ਸਭਾ ਦੇ ਕੈਂਡੀਡੇਟ ਨੇ ਆਮ ਆਦਮੀ ਪਾਰਟੀ ਦੇ, ਜਿਨ੍ਹਾਂ ਨੇ ਅੱਜ ਇੱਕ ਮੀਟਿੰਗ ਰੱਖੀ ਸੀ ਜਿਹਦੇ ਵਿੱਚ ਲੋਕ ਸਭਾ ਦੇ ਜਿਹੜੇ ਵੱਖ-ਵੱਖ ਅਹੁਦੇ ਦੇ ਲਈ ਜਿਹੜੇ ਨਵਾਜੇ ਗਏ ਸਨ ਅਹੁਦੇਦਾਰ, ਉਹਨਾਂ ਨੂੰ ਨਿਯੁਕਤੀ ਪੱਤਰ ਦਿੱਤੇ ਨੇ।
ਰਣਜੀਤ ਐਵਨਿਊ ਧਾਰੀਵਾਲ ਸਾਹਿਬ ਦੇ ਆਫਿਸ ਦੇ ਵਿੱਚ ਵਲੰਟੀਅਰਾਂ ਦੇ ਮਾਨ ਸਨਮਾਨ ਦੇ ਲਈ ਇੱਕ ਮੀਟਿੰਗ ਰੱਖੀ ਗਈ ਸੀ, ਜਿਹੜੀ ਕਿ ਇੱਕ ਭਰਵੀਂ ਹੋਈ ਹੈ। ਸਾਡੇ ਵਲੰਟੀਅਰ ਜਿਨ੍ਹਾਂ ਨੇ ਕਈ ਸਾਲਾਂ ਤੋਂ ਜੀ ਤੋੜ ਮਿਹਨਤ ਕੀਤੀ, ਉਹਨਾਂ ਦੀ ਮਿਹਨਤ ਨੂੰ ਵੇਖਦੇ ਹੋਏ ਪਾਰਟੀ ਨੇ ਅਹੁਦਿਆਂ ਨਾਲ ਨਵਾਜਿਆ। ਜਿੱਦਾਂ ਕਿ ਮੈਨੂੰ ਅੰਮ੍ਰਿਤਸਰ ਟ੍ਰੇਡ ਵਿੰਗ ਦਾ ਵਾਈਸ ਪ੍ਰੈਜ਼ੀਡੈਂਟ ਨਿਯੁਕਤ ਕੀਤਾ। ਮੇਰੇ ਨਾਲ ਮੇਰੇ ਛੋਟੇ ਵੀਰ ਖੜੇ ਨੇ, ਇਹ ਆਲਰੇਡੀ ਪਾਰਟੀ ਦੇ ਅੰਮ੍ਰਿਤਸਰ ਦੇ ਵਾਈਸ ਪ੍ਰੈਜ਼ੀਡੈਂਟ ਟ੍ਰੇਡ ਵਿੰਗ ਨੇ। ਅਸੀਂ ਦੋਵੇਂ ਭਰਾ ਮਿਲ ਕੇ ਪਾਰਟੀ ਦੀ ਨੀਤੀ ਨੂੰ ਅੱਗੇ ਲੈ ਕੇ ਜਾਵਾਂਗੇ, ਆਪਣੇ ਨਾਲ ਬੰਦੇ ਜੋੜਾਂਗੇ। ਸਾਡੇ ਕੁਲਦੀਪ ਸਿੰਘ ਜੀ ਧਾਰੀਵਾਲ ਛੋਟੇ ਕਿਸਾਨਾਂ ਚੋਂ ਨੇ, ਮਜ਼ਦੂਰਾਂ ਦੀਆਂ, ਕਿਸਾਨਾਂ ਦੀਆਂ, ਛੋਟੇ ਦੁਕਾਨਦਾਰਾਂ ਦੀਆਂ, ਹਰ ਤਰ੍ਹਾਂ ਦੇ ਲੋਕਾਂ ਦੀਆਂ ਉਹ ਸਮੱਸਿਆਵਾਂ punjab ਸਰਕਾਰ ਦੇ ਕੋਲ ਭੇਜਦੇ ਨੇ ਡੇਲੀ, ਉਹ ਛੁੱਟੀ ਵੀ ਨਹੀਂ ਕਰਦੇ। ਇਹੋ ਜਿਹੇ ਨੇਤਾ ਸਾਨੂੰ ਬਾਰ-ਬਾਰ ਨਹੀਂ ਮਿਲਣਗੇ।
ਕੁਝ ਨੇਤਾ ਇਹੋ ਜਿਹੇ ਵੀ ਚੋਣ ਲੜ ਰਹੇ ਨੇ ਜਿਹੜੇ ਹਵਾਈ ਜਹਾਜ਼ ਤੋਂ ਅੰਮ੍ਰਿਤਸਰ ਆਉਂਦੇ ਨੇ, ਪ੍ਰਚਾਰ ਕਰਕੇ ਸ਼ਾਮ ਨੂੰ delhi ਚਲੇ ਜਾਂਦੇ ਨੇ। ਉਹ ਸਾਡੇ ਲੋਕਾਂ ਦਾ ਕੀ ਸਵਾਰਨਗੇ?
ਸਰ, ਅਸੀਂ ਪਾਰਟੀ ਦਾ ਦਿਨ ਰਾਤ ਪ੍ਰਚਾਰ ਪਹਿਲਾਂ ਹੀ ਕਰ ਰਹੇ ਸੀਗੇ ਤੇ ਅੱਗੇ ਵੀ ਪ੍ਰਚਾਰ ਅਸੀਂ ਕਰਦੇ ਰਵਾਂਗੇ। ਜੋ ਵਪਾਰੀਆਂ ਦੀ ਮੁਸ਼ਕਲਾਂ ਹੈ, ਜੋ ਲੋਕਲ ਮਾਰਕੀਟਾਂ ਦੀ ਮੁਸ਼ਕਲਾਂ ਹੈ, ਜੋ ਦੁਕਾਨਦਾਰਾਂ ਨੂੰ ਮੁਸ਼ਕਲ ਆਉਂਦੀਆਂ, ਸਰ, ਉਹਨਾਂ ਦਾ ਹੱਲ ਕਰਵਾਇਆ ਜਾਏਗਾ। ਅਗਰ ਕੱਲ੍ਹ ਵੀ ਆਪਾਂ ਇੱਕ ਇੱਥੇ ਗਏ ਹੋਏ ਸੀ ਕਟਰਾ ਮੋਤੀ ਰਾਮ, ਉੱਥੇ ਕੋਈ ਮੁਸ਼ਕਲ ਸੀ ਵਪਾਰੀਆਂ ਦੀ ਤੇ ਅਸੀਂ ਉਹਦਾ ਵੀ ਹੱਲ ਕਰਵਾਇਆ। ਕਿਸੇ ਵੀ ਵਪਾਰ, ਜਿਹੜਾ ਵੀ ਵਪਾਰ ਹੈ punjab ਦਾ, ਉਹਨੂੰ ਉੱਪਰ ਲੈ ਕੇ ਜਾਣਾ ਹੈ। ਇਸੇ ਮਿਸ਼ਨ 'ਤੇ ਹੀ ਸਾਨੂੰ ਪਾਰਟੀ ਨੇ ਇਸ ਸੇਵਾ ਦਾ ਦਿੱਤਾ ਹੈ ਮੌਕਾ ਤੇ ਅਸੀਂ ਨਿਭਾਵਾਂਗੇ।
ਅੱਜ ਪਾਰਟੀ ਨੇ ਔਰ ਸਾਡੇ ਨੈਸ਼ਨਲ ਸੁਪਰੀਮੋ ਨੇ ਮੇਰੇ ਤੇ ਬਹੁਤ ਵੱਡੀ ਜ਼ਿੰਮੇਵਾਰੀ ਇੱਕ ਲਗਾਈ ਹੈ। ਮੈਨੂੰ ਡਿਸਟ੍ਰਿਕਟ ਦਾ ਵਾਈਸ ਪ੍ਰੈਜ਼ੀਡੈਂਟ ਬਣਾਇਆ। ਕਿਸੇ ਵੀ ਕਿਸਮ ਦੀ ਕਿਸੇ ਨੂੰ ਕੋਈ ਲੀਗਲ ਪ੍ਰੋਬਲਮ ਹੋਵੇ ਜਾਂ ਲੀਗਲ ਅਸਿਸਟੈਂਟ ਚਾਹੀਦੀ ਹੋਵੇ ਜਾਂ ਲੀਗਲ ਸਮੱਸਿਆ ਹੋਵੇ, ਉਹ ਮੈਨੂੰ ਆ ਕੇ ਕੋਆਰਡੀਨੇਟ ਕਰ ਸਕਦਾ ਔਰ ਮੈਂ ਉਹਦੇ ਵਾਸਤੇ 24 ਘੰਟੇ ਤਿਆਰ ਹੈ। ਅੰਮ੍ਰਿਤਸਰ ਦਾ ਕੋਈ ਵੀ ਵਾਸੀ ਹੋਵੇ, ਪੂਰੇ ਸ਼ਹਿਰ ਦੇ ਵਿੱਚ ਮੈਂ ਕੰਮ ਕਰਨ ਨੂੰ ਤਿਆਰ ਹਾਂ। ਜਿਸ ਤਰ੍ਹਾਂ ਮੇਰੀ ਜ਼ਿੰਮੇਵਾਰੀ ਲਗਾਈ ਹੈ, ਮੈਂ ਉਹ ਜ਼ਿੰਮੇਵਾਰੀ ਆਪਣੀ ਤਹਿ ਦਿਲੋਂ ਤੋਂ ਨਿਭਾਵਾਂਗਾ। ਮੈਂ ਆਪਣੇ ਹਾਈਕਮਾਨ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਜਿਨ੍ਹਾਂ ਨੇ ਮੈਨੂੰ ਇੰਨੀ ਵੱਡੀ ਜ਼ਿੰਮੇਵਾਰੀ ਨਾਲ ਨਿਵਾਜਿਆ।
ਸੋ ਆਮ ਆਦਮੀ ਪਾਰਟੀ ਵੱਲੋਂ ਜਿਹੜਾ ਨਿਯੁਕਤੀ ਪੱਤਰ ਹੈ, ਅੱਜ ਵੰਡ ਸਮਾਰੋਹ ਅੰਮ੍ਰਿਤਸਰ ਦੇ ਵਿੱਚ ਕੀਤਾ ਗਿਆ ਹੈ। ਅੰਮ੍ਰਿਤਸਰ ਦੇ ਉਮੀਦਵਾਰ ਕੁਲਦੀਪ ਸਿੰਘ ਧਾਲੀਵਾਲ ਦੇ ਮੁੱਖ ਦਫ਼ਤਰ ਦੇ ਵਿੱਚ ਸਮਾਗਮ ਰੱਖਿਆ ਗਿਆ ਸੀਗਾ, ਜਿਹਦੇ ਵਿੱਚ ਅੱਜ ਸਭ ਨੂੰ ਨਿਯੁਕਤੀ ਪੱਤਰ ਦਿੱਤੇ ਗਏ ਨੇ। ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, DainikSavera TV, Amritsar.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।